ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਯੂਕੇ ਦੇ ਵਿੱਚ ਇਸ ਵਰੇ ਦੋ ਹਜ਼ਾਰ ਪੱਚੀ ਦੇ ਵਿੱਚ ਵਿਦਿਆਰਥੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ, ਫੰਡਸ ਨੂੰ ਵਿਦਿਆਰਥੀ ਕਿਵੇਂ ਮੈਨੇਜ ਕਰਨ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਯੂਕੇ ਦੇ ਵਿੱਚ ਕਈ ਥਾਵਾਂ ਤੇ ਲਿਵਿੰਗ ਐਕਸਪੈਂਸ ਨੇ ਜਿਹੜੇ ਉਹ ਵਧੇ ਨੇ, ਇਹਦੇ ਉੱਪਰ ਜਾਣਕਾਰੀ ਕਰਾਂਗੇ। ਔਰ ਯੂਕੇ ਦੇ ਵਿੱਚ ਘੱਟੋ ਘੱਟ ਕਿੰਨੀ ਕੁ ਫੀਸ ਦੇ ਨਾਲ ਵਿਦਿਆਰਥੀ ਐਡਮਿਸ਼ਨ ਲੈ ਸਕਦਾ ਹੈ ਦਸ ਪਲੱਸ ਦੋ ਵਾਲਾ, ਔਰ ਮਾਸਟਰ ਵਾਲੇ ਨੂੰ ਕਿੰਨਾ ਕੁ ਖਰਚਾ ਲੱਗਦਾ ਹੈ, ਇਹ ਤਮਾਮ ਪੁਆਇੰਟਸ ਦੇ ਉੱਤੇ ਅਸੀਂ ਇਨਫੋਰਮੇਸ਼ਨ ਹਾਸਲ ਕਰਾਂਗੇ। ਵੀਨਾ ਮੈਮ, ਤੁਹਾਡਾ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਇਹ ਤਿੰਨੇ ਚਾਰੇ ਪੁਆਇੰਟਸ ਤੁਸੀਂ ਐਡਰੈਸ ਕਰੋ ਕਿ ਕਿੰਨਾ ਖਰਚਾ, ਕਿੰਨੇ ਪੁਰਾਣੇ ਫੰਡ ਯੂਕੇ 'ਚ, ਔਰ ਅ, ਫ- ਜਿਹੜੀ ਫੀਸ ਵਧੇ ਨੇ ਉਹ ਵੀ ਦੱਸੋ, ਤੇ ਕੁੱਲ ਕਿੰਨੇ ਕੁ ਖਰਚੇ 'ਚ ਵਿਦਿਆਰਥੀ ਉੱਥੇ ਪੜ੍ਹ ਸਕਦਾ ਹੈ ਦਸ ਪਲੱਸ ਦੋ ਵਾਲਾ ਔਰ ਮਾਸਟਰਸ ਵਾਲਾ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਜਿਹੜਾ ਯੂਕੇ ਦੀ ਪੜ੍ਹਾਈ ਦਾ ਤੁਸੀਂ ਪੁੱਛਿਆ ਕਿ ਮਤਲਬ ਕਿੰਨੀ ਫੀਸ ਹੋ ਸਕਦੀ ਹੈ ਜਾਂ ਕੀ ਹੈ, ਉਹ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਇੱਕ ਤੇ ਬੱਚਾ ਯੂਕੇ ਕਿਉਂ ਜਾਏ? ਇਸ Time ਯੂਕੇ ਦਾ ਰਿਜ਼ਲਟ ਹੈ ਉਹ ਆਲਮੋਸਟ ਹੰਡਰਡ ਪਰਸੈਂਟ ਹੈ। ਡੱਲਾ ਸਾਹਿਬ, ਕੋਈ ਵੀ ਪੇਰੈਂਟਸ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਨੂੰ ਰਿਜੈਕਸ਼ਨ ਦਾ ਫੇਸ ਕਰਨਾ ਪਏ, ਹੈ ਨਾ? ਔਰ ਯੂਕੇ ਦੀ ਜਿਹੜੀ ਪੜ੍ਹਾਈ ਹੈ ਔਰ ਜਿਹੜੀ ਯੂਨੀਵਰਸਿਟੀਆਂ ਹੈ, ਉਹ ਵਰਲਡ 'ਚ ਸਭ ਤੋਂ Top ਦੀਆਂ ਯੂਕੇ ਦੇ ਵਿੱਚ ਹੈ। ਜਿਹੜਾ ਬੱਚਾ ਵਿਦਿਆਰਥੀ ਜਿਹੜਾ ਪੜ੍ਹਨ ਦੇ ਵਾਸਤੇ ਜਾਂਦਾ ਹੈ, ਉਹਨੂੰ ਯੂਕੇ ਸਭ ਤੋਂ ਵਧੀਆ ਲੱਗਦਾ ਹੈ। ਔਰ ਜੇ ਸਪੈਸ਼ਲੀ ਆਪਾਂ ਗੱਲ ਕਰੀਏ ਮਾਸਟਰਸ ਦੇ ਵਾਸਤੇ, ਤੇ ਮਾਸਟਰ ਵਾਲਾ ਵਿਦਿਆਰਥੀ ਤੇ ਬਹੁਤ ਜ਼ਿਆਦਾ ਪੈਸਾ ਬਚਾਉਂਦਾ ਹੈ, ਕਿਉਂਕਿ ਮਾਸਟਰ ਉੱਥੇ ਜਸਟ ਵਨ ਈਅਰ ਦੀ ਹੈ। ਇੱਕ ਸਾਲ ਦੇ ਮਾਸਟਰਸ ਤੁਹਾਨੂੰ ਇੱਕ ਅੱਛੀ University, ਮੀਨਸ ਜਿਹਨੂੰ ਆਪਾਂ ਇੱਕ ਐਵਰੇਜ ਅੱਛੀ University ਕਹਿ ਸਕਦੇ ਹਾਂ, ਉਹ ਤੁਹਾਨੂੰ ਬਾਰਾਂ ਤੋਂ ਪੰਦਰਾਂ ਲੱਖ ਚ ਮਿਲ ਜਾਏਗੀ। ਈਵਨ ਦਸ ਲੱਖ ਤੋਂ ਵੀ ਸਟਾਰਟ ਹੋ ਜਾਂਦੀਆਂ ਜਿਹੜੀ ਸਟੈਂਡਰਡ ਦੀ ਯੂਨੀਵਰਸਿਟੀਆਂ, ਜਿਹੜੀ ਕੋਈ ਪ੍ਰੋਬਲਮ ਵਾਲੀ ਨਹੀਂ ਹੈ ਕਿਸੇ ਵੀ ਹਿਸਾਬ ਤੋਂ, ਔਰ ਬੱਚੇ ਨੂੰ Post Study Work Permit two years ਦਾ ਪੂਰਾ ਮਿਲ ਰਿਹਾ। ਹੁਣ ਤੁਸੀਂ ਦੇਖੋ, ਇਹ ਫੀਸ ਜਿਹੜੀ ਇੱਕ ਬਹੁਤ ਨੋਮੀਨਲ ਫੀਸ ਹੈ। ਕਿਸੇ ਵੀ ਕੰਟਰੀ 'ਚ ਆਪਾਂ ਜਾਂ Australia ਦੀ ਗੱਲ ਕਰੀਏ ਜਾਂ Canada ਦੀ University 'ਚ ਬੱਚਾ ਜਾਂਦਾ ਹੈ, ਪੈਂਤੀ ਚਾਲੀ ਹਜ਼ਾਰ ਡਾਲਰ ਫੀਸ ਦਿੰਦਾ ਹੈ। ਇੱਥੇ ਜਿਹੜੀ ਹੈ ਫੀਸ ਤੁਹਾਡੀ ਦਸ ਤੋਂ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਮੈਕਸਿਮਮ ਬੱਚਾ ਦੇ ਕੇ ਔਰ ਆਪਣਾ ਟੂ ਇਅਰਸ the Post Study Work Permit ਲੈ ਸਕਦਾ ਹੈ। ਬ੍ਰੈਗਜ਼ਿਟ ਹੋਣ ਕਰਕੇ ਇਹਨਾਂ ਦੇ ਕੋਲ ਇੰਪਲਾਇਮੈਂਟ ਅਪਰਚੂਨਿਟੀਜ਼ ਬਹੁਤ ਰਹੀਆਂ, ਕਿਉਂਕਿ ਪਹਿਲੇ ਯੂਰਪ 'ਚ ਸੀਗਾ ਸਾਰਾ ਕੁਝ ਕਾਮਨ ਸੀ, ਕੋਈ ਵੀਜ਼ੇ ਦੀ ਲੋੜ ਨਹੀਂ ਸੀਗੀ, ਤੇ ਇਸ ਕਰਕੇ ਜਿਹੜਾ ਯੂਰਪ ਦਾ ਬਹੁਤ ਬੱਚਾ ਰਹਿੰਦਾ ਸੀਗਾ। ਹੁਣ ਉਹਨਾਂ ਨੂੰ ਵੀ ਵੀਜ਼ੇ ਦੀ ਜ਼ਰੂਰਤ ਪੈਂਦੀ ਹੈ, ਤੇ ਬਾਹਰ ਵਾਲਿਆਂ ਨੂੰ ਹੁਣ ਚਾਹੇ ਉਹ ਯੂਰਪ ਦਾ ਹੋਏ, ਚਾਹੇ ਕਿਸੇ ਹੋਰ ਕੰਟਰੀ ਦਾ ਆਇਆ, ਸੇਮ ਲੈਵਲ ਤੇ ਟਰੀਟ ਕੀਤਾ ਜਾਂਦਾ ਹੈ। ਤੇ ਇਸ ਕਰਕੇ Job ਓਪਰਚੁਨਿਟੀਜ਼ ਬਹੁਤ ਜ਼ਿਆਦਾ ਹੈ, ਕਿਉਂਕਿ ਕੋਈ ਵੀ ਬੱਚਾ ਜਦ ਜਾਂਦਾ, ਉਹ ਕਹਿੰਦਾ ਹੈ ਇੱਕ ਐਵਰੇਜ ਫੈਮਿਲੀ ਤੋਂ ਜਿਹੜੇ ਫਾਈਨੈਂਸ਼ੀਅਲੀ ਠੀਕ ਹੈ, ਉਹ ਇੱਕ ਬਹੁਤ ਬੜੀ University ਲਏਗਾ। ਯੂਕੇ ਦੇ ਵਿੱਚ ਕਾਰਡਿਫ University ਹੋ ਗਈ, ਤੁਹਾਡੇ ਆਕਸਫੋਰਡ ਹੋ ਗਈ, ਉਹਨਾਂ ਮਤਲਬ ਜਿਹਦੇ ਵਿੱਚ ਬੱਚੇ ਦਾ ਤੁਹਾਡਾ ਸਿਲੈਕਸ਼ਨ ਹੋਣਾ ਚਾਹੀਦਾ।
ਜਿਹੜੀ ਅੱਛੀ University ਹੈ, ਉਹ ਤੁਹਾਡੀ ਤੀਹ ਪੈਂਤੀ ਹਜ਼ਾਰ ਪਾਉਂਡ ਵੀ ਹੁੰਦੀ ਹੈ। ਆਪਾਂ ਐਵਰੇਜ University ਦੀ ਗੱਲ ਕਰ ਰਹੇ ਹਾਂ। ਉਸ University ਦੇ ਵਿੱਚ ਐਵਰੇਜ ਦੇ ਵਿੱਚ ਬੱਚਾ ਜਿਹੜਾ ਉਹ ਗਵਰਨਮੈਂਟ University ਹੈ, ਪ੍ਰੋਪਰ ਜਿਹੜੀ ਹੈ ਗਵਰਨਮੈਂਟ University ਦੀ ਜਿਹੜੀ ਇੱਕ ਸਾਲ ਦੀ ਪੜ੍ਹਾਈ ਹੈ, ਖਾਲੀ ਇੱਕ ਸਾਲ ਦੀ ਮਾਸਟਰਸ ਹੋ ਗਈ, ਤੇ ਕੋਈ ਹੋਰ ਕੰਟਰੀ 'ਚ ਤੁਹਾਨੂੰ ਦੋ ਸਾਲ ਦੀ ਮਾਸਟਰਸ ਕਰਨੀ ਪੈਂਦੀ ਹੈ, ਤਾਂ ਤੁਹਾਡੀ ਫੀਸ ਅੱਧੀ ਤੋਂ ਵੀ ਘੱਟ ਹੋ ਗਈ। ਇੱਕ ਤਾਂ ਫੀਸ ਬੜੀ ਘੱਟ ਹੈ, ਦੂਜਾ ਉਹ ਵਨ ਈਅਰ ਦੇ ਵਿੱਚ ਮਾਸਟਰਸ ਹੋ ਗਈ। ਤੇ ਇਹ ਨਹੀਂ ਕਿ ਵਨ ਈਅਰ ਦੀ ਮਾਸਟਰਸ ਹੈ ਤਾਂ ਤੁਹਾਨੂੰ Post study Work Permit ਘੱਟ ਮਿਲ ਰਿਹਾ। ਜਿੱਦਾਂ Canada ਵਿੱਚ ਹੁੰਦਾ ਸੀ, ਡਿਪਲੋਮੇ ਦੇ ਨਾਲ ਜਾਂ ਵਨ ਈਅਰ ਦਾ ਪੀਜੀ ਡਿਪਲੋਮਾ ਤੇ ਵਨ ਈਅਰ ਦਾ Post Study Work Permit ਮਿਲਦਾ ਸੀ। ਇੱਥੇ ਜਿਹੜੇ ਹੈ ਤੁਹਾਨੂੰ ਪੂਰਾ ਦੋ ਸਾਲ ਦਾ Post Study Work Permit ਮਿਲਦਾ ਹੈ। ਇਹਦੇ ਵਿੱਚ Job ਅੱਛੀ ਮਿਲ ਗਈ ਤੇ ਤੁਹਾਨੂੰ ਸੈਟਲਮੈਂਟ ਆਪਸ਼ਨ ਬਹੁਤ ਅੱਛੇ ਮਿਲ ਜਾਂਦੇ ਆ। ਫਿਰ ਆਪਾਂ ਬੈਚਲਰ ਦੀ ਗੱਲ ਕੀਤੀ। ਬੈਚਲਰ ਦੇ ਵਿੱਚ ਜਿਹੜੀ ਫੀਸ ਹੈ, ਉਹ ਵੀ ਆਲਮੋਸਟ ਬਾਰਾਂ ਪੰਦਰਾਂ ਹਜ਼ਾਰ ਪਾਉਂਡ ਚ ਮਿਲ ਜਾਂਦੀ ਹੈ ਔਰ ਦੇਣੀ ਇਹਨਾਂ ਨੇ ਸ਼ੁਰੂ ਚ ਛੇ ਮਹੀਨੇ ਦੀ ਫੀਸ ਹੈ। ਸਭ ਤੋਂ ਬੜਾ ਇੱਕ ਹੋਰ ਪਲੱਸ ਪੁਆਇੰਟ ਹੈ ਯੂਕੇ ਜਾਣ ਦਾ ਕਿ ਸਟੂਡੈਂਟ ਮੰਨ ਲਓ ਆਇਲਟਸ ਜਾਂ ਟੋਫਲ 'ਚ ਆਪਣਾ Time ਨਹੀਂ ਹਜੇ ਲਾਣਾ ਚਾਹੁੰਦਾ, ਉਹ ਆਲਰੇਡੀ ਇੰਗਲਿਸ਼ ਮੀਡੀਅਮ ਸਕੂਲ 'ਚ ਪੜ੍ਹਿਆ ਹੈ, ਉਹਦੇ ਸੀਬੀਐਸਈ ਵਿੱਚ ਸੱਤਰ ਪਰਸੈਂਟ ਜਾਂ ਪੈਂਹਠ ਪਰਸੈਂਟ ਇੰਗਲਿਸ਼ 'ਚ ਮਾਰਕਸ ਹੈ ਜਾਂ ਉਹਨੇ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ 'ਚ ਕੀਤੀ ਹੈ, ਤੇ ਉਹਨਾਂ ਨੂੰ ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਦੇ ਉੱਪਰ Offer Letter ਮਿਲ ਜਾਂਦੀ ਹੈ। ਉਹਨਾਂ ਨੂੰ ਆਇਲਟਸ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਵੀ ਬੱਚੇ ਦਾ ਇੱਕ ਤੇ ਸਮਾਂ ਬਚਾਉਂਦਾ, ਉੱਪਰੋਂ ਚਾਲੀ ਪੰਜਾਹ ਹਜ਼ਾਰ ਰੁਪਇਆ ਕੋਚਿੰਗ ਫੀਸ ਔਰ ਆਇਲਟਸ ਦੀ ਐਗਜ਼ਾਮੀਨੇਸ਼ਨ ਫੀਸ ਮਿਲਾ ਕੇ ਉਹ ਵੀ ਸਟੂਡੈਂਟ ਦਾ ਬਚਦਾ। ਇਹ ਜਿਹੜੇ ਆ ਪਲੱਸ ਪੁਆਇੰਟ ਹੈ ਜਿਹੜੇ ਸਟੂਡੈਂਟ ਨੂੰ ਅਟਰੈਕਟ ਕਰਦੇ ਆ ਯੂਕੇ ਦੇ ਪੜ੍ਹਾਈ ਵਾਸਤੇ। ਦੂਜਾ, ਵੀਜ਼ਾ ਸਕਸੈਸ ਰੇਟ ਇਸ Time ਬਹੁਤ ਜ਼ਿਆਦਾ ਅੱਛਾ ਹੈ। ਆਲਮੋਸਟ ਵੀਜ਼ਾ ਆਂਦਾ ਹੀ ਹੈ ਯੂਕੇ ਦਾ ਜਦ ਵੀਜ਼ਾ ਦੀ ਫਾਈਲ ਲਾਈ। ਹੁਣ ਇੱਕ ਬੱਚਾ ਮੰਨ ਲਓ ਜਾਣ ਦਾ ਚਾਹਵਾਨ ਹੈ, ਜਿਹੜਾ ਕਿ ਜਾ ਰਿਹਾ ਹੈ Australia, ਯੂ ਐਸ ਏ ਜਾਂ Canada, ਕਿੱਧਰੇ ਵੀ ਜਾਣਾ ਚਾਹੁੰਦਾ ਹੈ, ਬਟ ਹਜੇ ਉਹ ਕੋਈ ਮਤਲਬ ਇੰਨਾ ਉਹ ਨਹੀਂ ਹੈ ਕਿ ਫੰਡਸ ਬੜੇ ਸਟਰੋਂਗ ਉਹਨੂੰ ਉਹਦੇ ਕੋਲ ਹੈ, ਛੇ ਮਹੀਨੇ ਪੁਰਾਣੇ, ਤਿੰਨ ਮਹੀਨੇ ਪੁਰਾਣੇ, ਜਿਹੜੇ ਇਹਨਾਂ ਕੰਟਰੀਆਂ 'ਚ ਚਾਹੀਦੇ ਆ। ਯੂਕੇ ਦੇ ਵਿੱਚ ਫੰਡ ਵੀ ਜਸਟ ਵਨ ਮੰਥ ਓਲਡ ਚਾਹੀਦੇ ਆ ਤੇ ਉੱਥੇ ਜਾ ਕੇ ਆਪਣੀ ਬੈਚਲਰ ਕੰਪਲੀਟ ਕਰੇਗਾ। ਆਇਲਟਸ ਦੀ ਵੀ ਜ਼ਰੂਰਤ ਨਹੀਂ ਹੈ। ਬੈਚਲਰ ਕੰਪਲੀਟ ਕਰਕੇ ਜੇ ਉਹ ਚਾਹੁੰਦਾ ਹੈ, ਉਹਨੂੰ ਦੋ ਇਅਰ ਦਾ Post Study Work Permit ਮਿਲ ਹੀ ਜਾਣਾ, ਬਟ ਅਗੇਨ ਉਹ ਚਾਹੁੰਦਾ ਕਿ ਮੇਰਾ ਡ੍ਰੀਮ ਸੀਗਾ Australia ਜਾਣ ਦਾ, ਜਿਹੜਾ ਕਿ ਅੱਜਕੱਲ੍ਹ ਹਰ ਬੱਚੇ ਵਿੱਚ ਮਿਲ ਰਿਹਾ ਸਾਨੂੰ, ਉੱਥੋਂ ਬੈਚਲਰ ਕੰਪਲੀਟ ਕਰੇ, ਮਾਸਟਰਸ ਦੇ ਵਾਸਤੇ Australia ਅਪਲਾਈ ਕਰੇ, ਉਹਦਾ ਵੀਜ਼ਾ ਕਦੀ ਰਿਜੈਕਟ ਨਹੀਂ ਹੋ ਸਕਦਾ, ਕਿਉਂਕਿ ਉਹਨੇ ਪ੍ਰੋਫਾਈਲਿੰਗ ਕਰ ਲਈ ਹੈ। ਯੂਕੇ ਵਰਗੀ ਐਡੀ ਵੱਡੀ ਕੰਟਰੀ 'ਚ ਉਹਨੇ ਆਪਣੀ ਬੈਚਲਰ ਕੰਪਲੀਟ ਕੀਤੀ ਹੈ ਤੇ ਮਾਸਟਰਸ ਵਾਸਤੇ ਉਹਨੂੰ ਉੱਥੇ ਕੋਈ ਵੀ University ਮਨਾ ਨਹੀਂ ਕਰ ਸਕਦੀ। ਬਟ ਜਿਹੜੀ ਸ਼ਰਤਾਂ ਤੁਹਾਨੂੰ ਕੰਪਲੀਟ ਕਰਨ ਕਰਨੀ ਪੈਣਗੀਆਂ ਪੜ੍ਹਾਈ ਦੀ, ਤੁਹਾਡੇ ਜਿਹੜੇ ਮਾਰਕਸ ਪ੍ਰੋਪਰ ਹੋਣੇ ਚਾਹੀਦੇ ਆ, ਫੇਲ ਨਹੀਂ ਹੋਣਾ ਚਾਹੀਦਾ।
ਦੋ ਚਾਰ ਸਪਲੀ ਹਰ University ਲੈ ਲੈਂਦੀ ਹੈ, ਬਟ ਇਹ ਨਹੀਂ ਕਿ ਬੜੇ ਫੇਲ ਹੋਏ ਹੋ ਜਾਂ ਕੁਛ ਇੱਦਾਂ ਦਾ, ਉਹ ਚੀਜ਼ਾਂ ਨਹੀਂ ਹੋਣੀ ਚਾਹੀਦੀ। ਤੇ ਤੁਹਾਡਾ ਨੈਕਸਟ ਡ੍ਰੀਮ ਜੇ ਅੱਜ ਇੱਥੋਂ ਪੂਰਾ ਨਹੀਂ ਹੋ ਰਿਹਾ, ਤੁਸੀਂ ਯੂਕੇ ਜਾ ਕੇ ਨੈਕਸਟ ਡ੍ਰੀਮ ਆਪਣਾ ਕੰਪਲੀਟ ਕਰ ਸਕਦੇ ਹੋ।
ਜੀ, ਚਲੋ, thank you so much. ਮੈਂ ਇੱਕ ਵਾਰ ਫੇਰ ਕਹੂੰਗਾ, ਸਕਰੀਨ ਤੇ ਟੈਲੀਫੋਨ ਨੰਬਰ ਹੈ, ਸਾਰੇ ਵਿਦਿਆਰਥੀ ਇਸ ਨੰਬਰ ਤੇ ਫੋਨ ਕਰਕੇ ਵੀਨਾ ਗੋਇਲ ਮੈਮ ਨਾਲ ਸੰਪਰਕ ਕਰ ਸਕਦੇ ਨੇ ਔਰ ਆਪਣੀ ਯੂਕੇ ਦੀ ਫਾਈਲ ਰੋਲਿੰਗ ਇਨਟੇਕਸ ਔਰ ਅਗਲੇ ਇਨਟੇਕਸ, ਜਿਵੇਂ ਮਈ ਇਨਟੇਕ ਹੋ ਗਿਆ ਜਾਂ ਸਪਟੰਬਰ ਇਨਟੇਕ ਹੋ ਗਿਆ, ਉਹਨਾਂ ਦੇ ਲਈ ਲੌਜ ਕਰ ਸਕਦੇ ਨੇ। Thank you so much, Veena ma'am.
Thank you.